ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ ਇੰਡੀਅਨ ਏਅਰ ਫੋਰਸ ਵਿੱਚ ਅਗਨੀਵੀਰ ਵਾਯੂ ਨਾਨ ਕੰਬੈਂਟ ਦੀਆਂ ਵੈਕੈਂਸੀਆਂ ਬਾਰੇ ਅਨਾਉਂਸਮੈਂਟ ਹੋਈ ਹੈ। ਉਸ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ, ਜਿਸ ਦੇ ਵਿੱਚ ਕਿ ਆਨਲਾਈਨ ਅਪਲਾਈ ਕਰਨ ਵਾਸਤੇ, ਸੌਰੀ, ਆਫਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈਗੀ ਹੈ ਜੀ ਦੋ ਸਤੰਬਰ, ਅਤੇ ਜਿਹੜੇ ਕੈਂਡੀਡੇਟ ਦੋ ਜਨਵਰੀ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਜੁਲਾਈ ਦੋ ਹਜ਼ਾਰ ਸੱਤ ਤੱਕ ਦੇ ਵਿੱਚ ਦੇ ਜੋ ਡੇਟ ਆਫ ਬਰਥ ਵਾਲੇ ਕੈਂਡੀਡੇਟਸ ਹੈ, ਉਹ ਇਸ ਨੂੰ ਅਪਲਾਈ ਕਰ ਸਕਦੇ। ਦਸਵੀਂ ਪਾਸ ਕੈਂਡੀਡੇਟਸ ਇਸ ਨੂੰ ਅਪਲਾਈ ਕਰ ਸਕਦੇ। ਚਾਰ ਸਾਲ ਵਾਲੀ ਭਰਤੀ ਹੈ ਜੀ, ਜਿਸ ਦੇ ਵਿੱਚ ਕਿ ਹਾਊਸ ਕੀਪਿੰਗ ਸਟਾਫ ਅਤੇ ਹੋਸਪਿਟੈਲਿਟੀ ਸਟਾਫ ਦੀਆਂ ਵੈਕੈਂਸੀਆਂ, ਯਾਨੀ ਕਿ ਸਫਾਈ ਸੇਵਕ ਅਤੇ ਵੇਟਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਇਸ ਵਿੱਚ ਹੋਈ ਹੈ। ਉਸ ਬਾਰੇ ਆਪਾਂ ਅੱਗੇ ਡਿਟੇਲ 'ਚ ਗੱਲ ਕਰਦੇ ਹਾਂ, ਕਿਉਂ ਕਿ ਕਿਵੇਂ ਅਪਲਾਈ ਕਰਨਾ, ਕਿਹੜੇ ਐਡਰੈਸ 'ਤੇ ਅਪਲਾਈ ਕਰਨ ਬਾਰੇ। ਉਸ ਬਾਰੇ ਦੱਸਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੋਬ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅਤੇ ਨਾਲ ਦੂਜੀ ਗੱਲ, ਇਸ ਦਾ ਜੋ ਐਪਲੀਕੇਸ਼ਨ ਫਾਰਮ ਹੈ ਜੀ, ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜੂਗਾ। ਤੁਸੀਂ ਉੱਥੋਂ ਐਪਲੀਕੇਸ਼ਨ ਫਾਰਮ ਡਾਊਨਲੋਡ ਕਰਕੇ ਉਸ ਨੂੰ ਭਰ ਕੇ ਆਪਣਾ ਪੋਸਟਲ ਐਡਰੈਸ 'ਤੇ ਭੇਜ ਸਕਦੇ ਹੋ। ਹੁਣ ਗੱਲ ਕਰਦੇ ਜੀ ਆਪਾਂ ਅਪਲਾਈ ਕਰਨ ਦਾ। ਤੁਹਾਨੂੰ ਪਹਿਲਾਂ ਦੱਸਤਾ ਜੀ, ਦੋ ਜਨਵਰੀ ਚਾਰ ਤੋਂ ਲੈ ਕੇ ਦੋ ਜੁਲਾਈ ਦੋ ਹਜ਼ਾਰ ਸੱਤ ਵਾਲੇ ਕੈਂਡੀਡੇਟਸ ਇਸ ਨੂੰ ਅਪਲਾਈ ਕਰ ਸਕਦੇ ਆ, ਅਤੇ ਅਨਮੈਰਿਡ ਹੋਣਾ ਚਾਹੀਦਾ ਕੈਂਡੀਡੇਟਸ, ਸਿਰਫ ਉਹੀ ਇਸ ਨੂੰ ਅਪਲਾਈ ਕਰ ਸਕਦੇ ਆ। ਅਤੇ ਇਸ ਦੇ ਵਿੱਚ ਜੋ ਹਾਈਟ ਹੈ ਜੀ, ਉਹ ਹੈਗੀ ਹੈ ਇੱਕ ਸੌ ਬਵੰਜਾ ਸੈਂਟੀਮੀਟਰ ਹਾਈਟ ਕੈਂਡੀਡੇਟਸ ਦੀ ਰਹਿਣ ਵਾਲੀ ਹੈ। ਚੈਸਟ ਪੰਜ ਸੈਂਟੀਮੀਟਰ ਫੁਲਾ ਕੇ ਅਤੇ ਬਿਨਾਂ ਫੁਲਾਏ ਇਕਿਆਸੀ ਸੈਂਟੀਮੀਟਰ ਬਿਨਾਂ ਫੁਲਾਏ ਰਹਿਣੀ ਚਾਹੀਦੀ ਹੈ। ਉਸ 'ਤੇ ਬੋਡੀ ਦੇ ਉੱਤੇ ਤੁਹਾਡਾ ਕੋਈ ਟੈਟੂ ਨਹੀਂ ਹੋਣਾ ਚਾਹੀਦਾ। ਇਸ ਦੇ ਵਿੱਚ ਇਸ ਦੇ ਵਿੱਚ ਜੋ ਦੋਨੇ ਵੈਕੈਂਸੀਆਂ ਹੋਸਪਿਟੈਲਿਟੀ ਸਟਰੀਮ ਦੀ ਅਤੇ ਹਾਊਸਕੀਪਿੰਗ ਸਟਰੀਮ ਦੀਆਂ ਦੋ ਵੈਕੈਂਸੀਆਂ ਜੀ। ਹੋਸਪਿ ਹੋਸਪਿਟੈਲਿਟੀ ਸਟਰੀਮ ਦੀਆਂ ਜੀ, ਉਹਦੇ ਵਿੱਚ ਕਿਚਨ ਵਗੈਰਾ ਦਾ ਕੰਮ, ਜੋ ਸੇਫ ਸਟੋਰੇਜ, ਫੂਡ ਵਗੈਰਾ, ਕਟਲਰੀ ਸੰਭਾਲਣਾ ਉਹਦਾ ਹੈਗਾ, ਅਤੇ ਹਾਊਸਕੀਪਿੰਗ ਦੇ ਵਿੱਚ ਤੁਹਾਡਾ ਜੀ ਕਟਿੰਗ ਵਗੈਰਾ, ਘਾਹ ਦੀ ਕਟਿੰਗ ਵਗੈਰਾ ਕਰਨੀ, ਗਾਰਡਨ ਨੂੰ ਪਾਣੀ ਦੇਣਾ ਵਗੈਰਾ ਇਹਦੇ ਵਿੱਚ ਦੱਸਿਆ ਹੋਇਆ ਇਹਨਾਂ ਨੇ, ਉਹ ਕੰਮ ਇਸ ਦੇ ਵਿੱਚ ਰਹਿਣ ਵਾਲਾ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਜੀ, ਐਪਲੀਕੇਸ਼ਨ ਫਾਰਮ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਬਾਕੀ ਇਹ ਤੁਹਾਨੂੰ ਪਹਿਲਾਂ ਮੈਂ ਦੱਸਦਾ ਜੀ, ਇੱਕ ਨੰਬਰ ਸੀਰੀਅਲ ਨੰਬਰ ਹੈ, ਦੂਜਾ ਪਲੇਸ। ਸਭ ਤੋਂ ਪਹਿਲਾਂ ਜੋ ਹੈਗਾ ਪੋਸਟਲ ਐਡਰੈਸ, ਇਸ ਐਡਰੈਸ 'ਤੇ ਤੁਸੀਂ ਬਾਏ ਪੋਸਟ ਭੇਜ ਸਕਦੇ ਹੋ, ਅਤੇ ਜਿਹੜਾ ਦੂਜੇ ਨੰਬਰ ਵਾਲਾ ਐਡਰੈਸ ਹੈ, ਉਸ ਐਡਰੈਸ ਦੇ ਉੱਤੇ ਤੁਸੀਂ ਉੱਥੇ ਜਾ ਕੇ ਬਾ ਪੋਸਟ ਆਫ ਉਹਨਾਂ ਦੇ ਗਾਰਡ ਜਿੱਥੇ ਬੈਠੀ ਹੁੰਦੀ, ਉੱਥੇ ਇੱਕ ਬਾਕਸ ਲੱਗਿਆ ਵਾ, ਉਸ ਬਾਕਸ ਦੇ ਵਿੱਚ ਤੁਸੀਂ ਡਾਇਰੈਕਟ ਜਾ ਕੇ ਪਾ ਸਕਦੇ ਹੋ, ਮਤਲਬ ਬਾਏ ਹੈਂਡ, ਮਤਲਬ ਕਹਿ ਸਕਦੇ ਹਾਂ ਆਪਾਂ ਉਸ ਉਹ ਦੇ ਸਕਦੇ ਹੋ। ਇਹਨਾਂ ਦੋਨਾਂ ਆਪਸ਼ਨਾਂ ਦੇ ਵਿੱਚ ਕੋਈ ਵੀ ਤੁਸੀਂ ਇੱਕ ਆਪਸ਼ਨ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਪੋਸਟ ਬਾਏ ਪੋਸਟ ਭੇਜ ਸਕਦੇ ਹੋ ਅਤੇ ਬਾਏ ਹੈਂਡ ਵੀ ਦੇ ਕੇ ਆ ਸਕਦੇ ਹੋ ਵੈਕੈਂਸੀ।
ਪੰਜਾਬ ਵਾਲੇ ਕੈਂਡੀਡੇਟਸ ਵਾਸਤੇ ਆਪਾਂ ਦੱਸੀਏ ਤਾਂ ਜੀ ਨੇੜੇ ਦੇ ਜੋ ਕੈ ਏਅਰਫੋਰਸ ਸਟੇਸ਼ਨ ਹੈ, ਜਿੱਥੇ ਉਹ ਅਪਲਾਈ ਕਰ ਸਕਦੇ, ਜਿਵੇਂ ਕਿ ਨਿਊ ਦਿੱਲੀ ਦੇ ਹੈਗੇ ਆ ਜੀ। ਉਸ ਤੋਂ ਬਾਅਦ ਅਲੱਗ-ਅਲੱਗ ਕੈਟ ਸਟੇਟਸ ਦੇ ਵਿੱਚ ਵੈਕੈਂਸੀਆਂ, ਜੋਧਪੁਰ ਦੀਆਂ ਜੀ, ਜਾਮਨਗਰ, ਜੈਸਲਮੇਰ ਹੈ, ਪਾਲਮ ਜੋ ਨਵੀਂ ਦਿੱਲੀ ਦੇ ਵਿੱਚ ਆ, ਉੱਥੋਂ ਦੀ ਵੈਕੈਂਸੀ ਹੈ। ਕਹਿੰਦੇ ਆਪਣੇ ਪੰਜਾਬ ਵਾਲੇ ਕੈਂਡੀਡੇਟਸ ਨੂੰ ਭਰ ਸਕਦੇ। ਆਗਰਾ, ਬਰੇਲੀ, ਇਲਾਹਾਬਾਦ, ਸ੍ਰੀਨਗਰ, ਲੇਹ, ਜੰਮੂ, ਊਧਮਪੁਰ, ਚੰਡੀ ਚੰਡੀਗੜ੍ਹ ਦੀ ਵੈਕੈਂਸੀ ਆਪਣੀ, ਸੋਰੀ, ਚੰਡੀਗੜ੍ਹ ਚਾਂਦਨੀ ਨਗਰ, ਚੰਡੀਗੜ੍ਹ ਨਹੀਂ, ਚਾਂਦਨੀ ਨਗਰ, ਅੰਬਾਲਾ। ਆਪਣੇ ਪੰਜਾਬ ਦੇ ਵਿੱਚ ਹਲਵਾੜਾ ਦੀ, ਲੁਧਿਆਣਾ ਦੇ ਵਿੱਚ ਜੋ ਵੈਕੈਂਸੀ ਹੈ ਜੀ, ਚੰਡੀਗੜ੍ਹ ਦੀ ਹੈ, ਪਠਾਨਕੋਟ, ਹਿੰਡੌਨ ਦੀਆਂ ਦਿੱਲੀ ਦੇ ਨੇੜੇ ਜੋ ਆਪਣੇ ਕੈਂਡੀਡੇਟਸ ਇੱਥੇ ਅਪਲਾਈ ਕਰ ਸਕਦੇ ਆ। ਅਤੇ ਤੁਸੀਂ ਇਹਨਾਂ ਦਾ ਐਡਰੈਸ ਵੀਡੀਓ ਨੂੰ ਪੌਜ਼ ਕਰਕੇ ਅਤੇ ਸਕਰੀਨਸ਼ਾਟ ਲੈ ਕੇ ਆਪਣਾ ਦੇਖ ਸਕਦੇ ਹੋ ਵੀ ਕਿੱਥੇ ਆਪਾਂ ਭਰਨਾ। ਹਲਵਾੜਾ ਦੇ ਵਿੱਚ ਜੇਕਰ ਕੈਂਡੀਡੇਟਸ ਭਰ ਰਹੇ ਤਾਂ ਸਿਰਫ ਹਾਊਸਕੀਪਿੰਗ ਸਟਾਫ ਦੇ ਵਿੱਚ ਹੀ ਭੇਜ ਸਕਦੇ ਆ। ਅਤੇ ਜਿਵੇਂ ਬਾਈ ਪੋਸਟ ਭੇਜਣਾ ਤਾਂ ਤੁਸੀਂ ਇਸ ਬਾਈ ਪੋਸਟ ਇਸ 'ਤੇ, ਅਤੇ ਬਾਈ ਹੈਂਡ ਭੇਜ ਰਹੇ ਹੋ ਤਾਂ ਮੇਨ ਗਾਰਡ ਰੂਮ ਦੇ ਵਿੱਚ ਜਾ ਕੇ ਜੀ, ਆਫਿਸ ਹੈ, ਜੀ ਈ ਆਫਿਸ ਆ ਹਲਵਾੜਾ ਦੇ ਵਿੱਚ, ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਬਾਈ ਹੈਂਡ ਵੀ ਦੇ ਸਕਦੇ ਹੋ। ਪਠਾਨਕੋਟ ਦਾ ਵੀ ਸੇਮ ਗਾਰਡ ਰੂਮ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਇਸਦਾ ਐਪਲੀਕੇਸ਼ਨ ਫੋਰਮ ਤੁਹਾਨੂੰ ਐਪਲੀਕੇਸ਼ਨ ਉਹਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਤੁਸੀਂ ਉੱਥੋਂ ਡਾਊਨਲੋਡ ਕਰਕੇ ਭੇਜ ਸਕਦੇ ਹੋ। ਦੂਜਾ, ਇਸ ਦੇ ਵਿੱਚ ਜੋ ਤੁਸੀਂ ਫੋਟੋ ਭੇਜਣੀ ਹੈ ਉਸ ਬਾਰੇ ਇੰਪੋਰਟੈਂਟ ਪੁਆਇੰਟ ਹੈ ਜੀ। ਫੋਟੋ ਜੋ ਤੁਸੀਂ ਭੇਜਣੀ ਹੈ, ਸਾਹਮਣੇ ਤੁਹਾਡੇ ਚੈਸਟ ਦੇ ਸਾਹਮਣੇ ਇੱਕ ਸਲੇਟ ਹੋਣੀ ਚਾਹੀਦੀ ਕਾਲੇ ਰੰਗ ਦੀ, ਜਿਹਦੇ ਵਿੱਚ ਕਿ ਤੁਹਾਡਾ ਨਾਮ ਅਤੇ ਡੇਟ ਆਫ ਫੋਟੋਗ੍ਰਾਫ, ਕਿੰਨੀ ਤਰੀਕ ਨੂੰ ਤੁਸੀਂ ਇਹ ਫੋਟੋ ਲੈ ਰਹੇ ਹੋ, ਉਹ ਲਿਖਿਆ ਹੋਣਾ ਲਾਜ਼ਮੀ ਹੋਣਾ ਚਾਹੀਦਾ, ਠੀਕ ਹੈ। ਅਤੇ ਇਹ ਦੋ ਫੋਟੋ ਫੋਟੋਗ੍ਰਾਫ ਤੁਹਾਡੀਆਂ ਨਾਲ ਭੇਜਣੀਆਂ ਵੀ ਹੈ ਅਤੇ ਇੱਕ ਫੋਟੋਗ੍ਰਾਫ ਉਹਦੇ ਐਪਲੀਕੇਸ਼ਨ ਫੋਰਮ 'ਤੇ ਲਾਉਣੀ ਹੈ ਅਤੇ ਦੋ ਫੋਟੋਗ੍ਰਾਫ ਨਾਲ ਬੈਕ ਪਿੱਛੇ ਸਾਈਨ ਕਰਕੇ ਆਪਣੇ ਸੈਲਫ ਅਟੈਸਟਡ ਸਾਰੇ ਡਾਕੂਮੈਂਟ ਕਰਕੇ ਭੇਜਣੇ ਆ, ਠੀਕ ਹੈ। ਇਹ ਜੋ ਮੇਨ ਪੁਆਇੰਟ ਫੋਟੋਗ੍ਰਾਫ ਦਾ ਜੀ, ਇਸ ਇਹ ਗਲਤੀ ਨਾ ਕਰਿਓ। ਫੋਟੋਗ੍ਰਾਫ ਦਾ ਜਿਹੜਾ ਤੁਹਾਡਾ ਲੱਗਣਾ, ਉਹਦੇ 'ਚ ਕਾਲੀ ਸਲੇਟ ਦੇ ਉੱਤੇ ਆਪਣਾ ਨਾਮ ਅਤੇ ਫੋਟੋਗ੍ਰਾਫ ਕਦੋਂ ਲੈ ਰਹੇ ਹੋ, ਉਹ ਡੇਟ ਪਾਉਣੀ ਜ਼ਰੂਰੀ ਹੈ ਅਤੇ ਵਾਈਟ ਚੌਕ ਨਾਲ ਕੈਪੀਟਲ ਲੈਟਰ ਦੇ ਵਿੱਚ ਅੱਖਰ ਲਿਖਣੇ ਆ ਪੂਰੇ, ਇਹ ਜ਼ਰੂਰ ਧਿਆਨ ਰੱਖਣਾ ਜੀ। ਅਪਲਾਈ ਕਰਨ ਦੀ ਤੁਹਾਨੂੰ ਆਪਾਂ ਡੇਟ ਦੱਸਤੀ ਹੈ ਜੀ, ਦੋ ਸਤੰਬਰ ਅਪਲਾਈ ਕਰਨ ਦੀ ਲਾਸਟ ਡੇਟ ਹੈ। ਇਸ ਵਿੱਚ ਤੁਹਾਨੂੰ ਪਰ ਮੰਥ ਤੀਹ ਹਜ਼ਾਰ ਰੁਪਈਆ ਫੀਸ ਮਿਲਣੀ ਹੈ ਅਤੇ ਸਾਲ ਦੀ ਤੀਹ ਦਿਨ ਦੀ ਛੁੱਟੀ ਮਿਲਣੀ ਹੈ।
ਪਹਿਲੇ ਸਾਲ ਤੁਹਾਨੂੰ ਤੀਹ ਹਜ਼ਾਰ, ਅਗਲੇ ਸਾਲ ਤੇਤੀ ਹਜ਼ਾਰ, ਤੀਜੇ ਸਾਲ ਛੱਤੀ ਹਜ਼ਾਰ ਪੰਜ ਸੌ ਅਤੇ ਚੌਥੇ ਸਾਲ ਚਾਰ ਚਾਲੀ ਹਜ਼ਾਰ ਰੁਪਈਆ ਤੁਹਾਨੂੰ ਪਰ ਮੰਥ ਜੋ ਹੈ ਪੇਮੈਂਟ ਮਿਲਣੀ ਹੈ। ਅਤੇ ਇਨ ਹੈਂਡ ਤੁਸੀਂ ਚੈੱਕ ਕਰ ਲਿਓ ਤੁਹਾਡੇ ਹੱਥ 'ਚ ਕਿੰਨੀ ਆਊਗੀ। ਅਤੇ ਜਦੋਂ ਤੁਸੀਂ ਚਾਰ ਸਾਲ ਬਾਅਦ ਤੁਹਾਨੂੰ ਫ ਉੱਥੋਂ ਰਿਟਾਇਰ ਕਰਨਗੇ ਸਮਝ ਲਓ, ਅਤੇ ਤੁਹਾਨੂੰ ਦਸ ਲੱਖ ਅਤੇ ਚਾਰ ਹਜ਼ਾਰ ਰੁਪਈਆ ਤੁਹਾਨੂੰ ਸੇਵਾ ਨਿਧੀ ਪੈਕੇਜ ਇਸ ਵਿੱਚ ਬਾਅਦ ਵਿੱਚ ਦਿੱਤਾ ਜਾਊਗਾ। ਇਸ ਦਾ ਜੋ ਟੈਸਟ ਹੋਊਗਾ ਤੁਹਾਡਾ, ਉਸ ਦੇ ਵਿੱਚ ਜੀ ਜਨਰਲ ਇੰਗਲਿਸ਼ ਦਾ ਦਸ ਨੰਬਰ ਦਾ ਅਤੇ ਜਨਰਲ ਨੌਲੇਜ ਦਾ ਦਸ ਨੰਬਰ ਦਾ, ਟੋਟਲ ਵੀਹ ਨੰਬਰ ਦਾ ਕੁਐਸਚਨ ਦਾ ਪੇਪਰ ਹੋਣਾ। ਉਹਦੇ ਵਿੱਚ ਤੁਹਾਡੀ ਉਸ ਤੋਂ ਬਾਅਦ 'ਚ ਮੈਰਿਟ ਬਣਨੀ ਅਤੇ ਫਿਰ ਤੁਹਾਡਾ ਮੈਡੀਕਲ ਹੋਣਾ, ਉਸ ਤੋਂ ਬਾਅਦ ਹੀ ਤੁਸੀਂ ਸਿਲੈਕਟਡ ਹੋਵੋਗੇ। ਅਤੇ ਜੋ ਤੁਹਾਡਾ ਇਸ ਤੋਂ ਬਾਅਦ ਜੋ ਟੈਸਟ ਹੋਣਾ ਜੀ, ਫਿਜ਼ੀਕਲ ਟੈਸਟ, ਡੇਢ ਕਿਲੋਮੀਟਰ ਰਨ ਹੋਣਾ ਜੀ। ਤੁਸੀਂ ਛੇ ਮਿੰਟ ਅਤੇ ਤੀਹ ਸਕਿੰਟ ਦੇ ਵਿੱਚ ਇਹ ਪੂਰਾ ਭਾਰ ਛੇ ਮਿੰਟ ਦੇ ਤੀਹ ਸਕਿੰਟ ਦੇ ਵਿੱਚ ਕਲੀਅਰ ਕਰਨਾ ਹੋਊਗਾ। ਅਤੇ ਉਸ ਤੋਂ ਬਾਅਦ ਤੁਹਾਡਾ ਦਸ ਪੁਸ਼ਅਪ ਹੋਣੀਆਂ ਜੀ ਇੱਕ ਮਿੰਟ ਦੇ ਵਿੱਚ ਅਤੇ ਦਸ ਸਿਟ ਅਪ ਇੱਕ ਮਿੰਟ ਦੇ ਵਿੱਚ ਕਲੀਅਰ ਕਰਨੀਆਂ ਅਤੇ ਵੀਹ ਸਕੁਐਟ ਇੱਕ ਮਿੰਟ ਦੇ ਵਿੱਚ ਤੁਸੀਂ ਕਲੀਅਰ ਕਰਨੀਆਂ। ਸਾਰਾ ਦੋ ਦੋ ਮਿੰਟ ਦੇ ਬ੍ਰੇਕ ਤੋਂ ਬਾਅਦ 'ਚ ਤੁਹਾਨੂੰ ਇਸ ਵਿੱਚ ਕਰਵਾਇਆ ਜਾਊਗਾ। ਇਹ ਸੀਗੀ ਜੀ ਅੱਜ ਦੀ ਆਪਣੀ ਜੋਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।